ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, ਮੈਂ ਗੁਰਪ੍ਰੀਤ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਜਿਹੜੇ ਨੌਜਵਾਨਾਂ ਦੇ ਵੱਲੋਂ ਵਿਦਿਆਰਥੀਆਂ ਦੇ ਦਸਵੀਂ ਤੇ ਬਾਰ੍ਹਵੀਂ ਵਿਦਿਆਰਥੀਆਂ ਦੇ ਵੱਲੋਂ ਬੋਰਡ ਪ੍ਰੀਖਿਆਵਾਂ ਦਿੱਤੀਆਂ ਗਈਆਂ ਸੀਗੀਆਂ ਤੇ ਉਹਨਾਂ ਦੇ ਨਤੀਜਿਆਂ ਦੇ ਬਾਰੇ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਨਤੀਜੇ ਜਿਹੜੇ ਉਹ ਜਿਹੜੀ ਆ Punjab school Shiksha board ਕਿਹੜੀ ਤਰੀਕ ਤੱਕ ਜਿਹੜਾ ਐਲਾਨ ਸਕਦਾ। ਸੋ ਇਹ ਬੜੇ ਜਿਹੜੀ ਕਹਿ ਸਕਦੇ ਹਾਂ ਕਿ ਬੜੇ ਦਿਨਾਂ ਤੋਂ ਲੋਕ ਸਾਨੂੰ ਵੀ ਅਪਡੇਟ ਕਰਨ ਲਈ ਕਹਿ ਰਹੇ ਸੀ ਕਿ ਤੁਸੀਂ ਦੱਸੋ ਵੀ ਕਿੰਨੇ ਦਿਨਾਂ ਤੱਕ ਜਿਹੜੀ ਆ ਪੰਜਾਬ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਆ ਜਿਹੜਾ ਆ ਸੋਰੀ ਪੰਜਾਬ ਐਜੂਕੇਸ਼ਨ ਬੋਰਡ ਆ ਜਿਹੜਾ ਉਹ ਕਦੋਂ ਤੱਕ ਜਿਹੜੇ ਆ ਨਤੀਜੇ ਐਲਾਨ ਸਕਦਾ। ਤਾਂ ਇਸ ਵੇਲੇ ਦੀ ਜਿਹੜੀ ਵੱਡੀ ਅਪਡੇਟ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਨੇ ਚੇਅਰਮੈਨ ਡਾਕਟਰ ਅਮਰਪਾਲ ਹੋਰਾਂ ਦੇ ਵੱਲੋਂ ਦਿੱਤੀ ਗਈ ਹੈ। ਰਿਟਾਇਰਡ ਆਈ ਏ ਐਸ ਅਫਸਰ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ Punjab school Shiksha board ਆ ਜਿਹੜਾ ਉਹ ਦਸਵੀਂ ਅਤੇ ਬਾਰ੍ਹਵੀਂ ਦਾ ਨਤੀਜਾ ਬਹੁਤ ਜਲਦ ਐਲਾਨ ਸਕਦਾ। ਉਹਨਾਂ ਨੇ ਇਸ ਤਰੀਕ ਤਾਂ ਨਹੀਂ ਦੱਸੀ, ਪਰ ਉਹਨਾਂ ਨੇ ਇਹ ਇਹ ਜ਼ਰੂਰ ਜ਼ਿਕਰ ਕੀਤਾ ਕਿ ਮਈ ਦੇ ਪਹਿਲੇ ਹਫਤੇ, ਹੁਣ ਇਹ ਨਹੀਂ ਪਤਾ ਵੀ ਦੋ ਤਿੰਨ ਚਾਰ ਪੰਜ ਤਰੀਕ ਕਿਹੜੀ ਤਰੀਕ ਨੂੰ ਜਿਹੜੇ ਨਤੀਜੇ ਐਲਾਨੇ ਜਾਣਗੇ, ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਜਿਹੜੇ ਨੇ ਨਤੀਜੇ ਉਹ ਅਸੀਂ ਮਈ ਦੇ ਜਿਹੜਾ ਪਹਿਲੇ ਹਫਤੇ ਜਿਹੜੇ ਘੋਸ਼ਿਤ ਕਰ ਦਾਂਗੇ, ਮਈ ਦੇ ਪਹਿਲੇ ਹਫਤੇ ਜਿਹੜੇ ਐਲਾਨ ਦਾਂਗੇ। ਇਹ ਪੰਜਾਬ ਦੇ ਜਿਹੜੇ ਨੇ ਹਜ਼ਾਰਾਂ ਹੀ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਵੱਲੋਂ ਜਿਹੜੇ ਨੇ ਦਸਵੀਂ ਅਤੇ ਬਾਰ੍ਹਵੀਂ ਦੇ ਜਿਹੜੇ ਨੇ ਐਗਜ਼ਾਮ ਦਿੱਤੇ ਗਏ ਨੇ ਅਤੇ ਉਹ ਇੰਤਜ਼ਾਰ ਵੀ ਕਰ ਰਹੇ ਨੇ ਕਿ ਉਹਨਾਂ ਨੂੰ ਜਿਹੜੇ ਨੇ ਉਹਨਾਂ ਦੇ ਨਤੀਜੇ ਆਉਣ, ਕਿ ਉਹਨਾਂ ਨੇ ਪੇਪਰ ਦਿੱਤੇ ਆ, ਕੀ ਰਿਜ਼ਲਟ ਆਇਆ, ਕੀ ਕੁਛ ਹੈਗਾ। ਅਤੇ ਇਹਦੇ ਨਾਲ ਨਾਲ ਪੰਜਾਬ ਦੇ ਅੰਦਰ ਜਿਵੇਂ ਦਾਖਲੇ ਦਾਖਲਿਆਂ ਦੀ ਮੁਹਿੰਮ ਵੀ ਚੱਲ ਰਹੀ ਹੈ ਅਤੇ ਜਿਹੜੇ ਨੇ ਅਧਿਆਪਕਾਂ ਨੂੰ ਇਹ ਸਰਕਾਰ ਦੇ ਵੱਲੋਂ ਔਡਰ ਜਾਰੀ ਕੀਤੇ ਹੋਏ ਨੇ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਸਟੂਡੈਂਟਸ ਦਾ ਦਾਖਲਾ ਕਰੋ। ਅਤੇ ਇਹਦੇ ਵਿਚਕਾਰ ਹੀ ਜਿਹੜੀ ਇਹ ਖਬਰ ਆ ਕਿ ਅੱਠਵੀਂ ਅਤੇ ਜਿਹੜਾ ਨੇ ਪੰਜਵੀਂ ਦੇ ਜਿਹੜੇ ਨਤੀਜੇ ਨੇ ਉਹ ਪੰਜਾਬ ਸਕੂਲ ਬੋਰਡ ਦੇ ਵੱਲੋਂ ਜਿਹੜੇ ਨੇ ਐਲਾਨ ਦਿੱਤੇ ਗਏ ਨੇ ਅਤੇ ਉਹਦਾ ਰਿਜ਼ਲਟ ਆ ਜਿਹੜਾ ਸਿੱਖਿਆ ਮੰਤਰੀ ਰਣਜੋਤ ਬੈਂਸ ਦੇ ਮੁਤਾਬਕ ਸੌ ਪਰਸੈਂਟ ਰਿਹਾ ਵੀ ਸੌ ਪਰਸੈਂਟ ਜਿਹੜੇ ਵਿਦਿਆਰਥੀ ਨੇ ਉਹ ਜਿਹੜੇ ਨੇ ਪਾਸ ਹੋ ਗਏ ਹੋਏ ਨੇ। ਅਤੇ ਜਿਹੜੇ ਡਾਕਟਰ ਅਮਰਪਾਲ ਹੋਰਾਂ ਹੋਰਾਂ ਨੇ ਜਿਹੜਾ ਡਾਕਟਰ ਅਮਰਪਾਲ ਹੋਰਾਂ ਨੇ ਜਿਹੜਾ ਇੱਕ ਮੀਡੀਆ ਅਦਾਰੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਜਿਹੜੇ ਨਤੀਜੇ ਨੇ ਉਹ ਮਈ ਦੇ ਪਹਿਲੇ ਹਫ਼ਤੇ ਜਿਹੜੇ ਨੇ ਉਹ ਐਲਾਨ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਉੱਤਰ ਪੱਤਰੀਆਂ ਜਿਹੜੀਆਂ ਨੇ ਉਹਨਾਂ ਨੂੰ ਤਿਆਰ ਕਰਨ ਦੇ ਵਾਸਤੇ ਜਿਹੜੇ ਨੇ ਨਤੀਜੇ ਤਿਆਰ ਕਰਨ ਦੇ ਵਾਸਤੇ ਅਧਿਆਪਕ ਜਿਹੜੇ ਨੇ ਦਿਨ ਰਾਤ ਸਖਤ ਮਿਹਨਤ ਕਰਕੇ ਜਿਹੜੇ ਨੇ ਨਤੀਜੇ ਤਿਆਰ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਵਿਦਿਆਰਥੀ ਜਿਹੜੇ ਨੇ ਉਹ ਉਡੀਕ ਕਰ ਰਹੇ ਨੇ ਕਿ ਨਤੀਜੇ ਕਦੋਂ ਆਉਣ ਅਤੇ ਉਹਨਾਂ ਨੇ ਨਾਲ ਹੀ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਮਈ ਦੇ ਪਹਿਲੇ ਹਫ਼ਤੇ ਤੱਕ ਇੰਤਜ਼ਾਰ ਕਰਨ ਅਤੇ ਆਪਣੇ ਰੋਲ ਨੰਬਰ ਨੇ ਜਿਹੜੇ ਅਤੇ ਹੋਰ ਜਿਹੜੇ ਐਡਮਿਟ ਕਾਰਡ ਨੇ ਜਿਹੜੇ ਜਿੱਥੇ ਉਹਨਾਂ ਦਾ ਰੋਲ ਨੰਬਰ ਵਗੈਰਾ ਹੁੰਦਾ ਜਿਹੜੇ ਜਿਹੜਾ ਭਰ ਕੇ ਫਿਲ ਕਰਕੇ ਤੁਸੀਂ ਜਿਹੜੇ ਨਤੀਜੇ ਦੇਖਣੇ ਹੁੰਦੇ ਆ ਅਤੇ ਉਹ ਤੁਸੀਂ ਭਰ ਕੇ ਜਿਹੜੇ ਆ ਨਤੀਜੇ ਜਿਹੜੇ ਉਹ ਬੋਰਡ ਦੀ ਜਿਹੜੀ ਵੈਬਸਾਈਟ ਆ P S E B dot A C dot in 'ਤੇ ਤੁਸੀਂ ਜਿਹੜੇ ਨੇ ਉਹ ਨਤੀਜੇ ਦੇਖ ਸਕਦੇ ਹੋ। ਤੇ ਇਹਦਾ ਜਿਹੜਾ ਵੇਰਵਾ ਹੈ, ਉਹ ਅਸੀਂ ਆਪਣੀ ਸਾਰੀ ਵੈਬਸਾਈਟ ਤੇ ਜਿਹੜਾ ਅਪਡੇਟ ਕਰ ਦਿੱਤਾ ਹੋਇਆ। ਤੁਸੀਂ ਮੈਂ ਉਹਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਦੇ ਦਾਂਗਾ। ਤੁਸੀਂ ਸਾਡੀ ਵੈਬਸਾਈਟ ਤੇ ਵਿਜ਼ਿਟ ਕਰਕੇ ਤੁਸੀਂ ਉਹ ਪੂਰੀ ਡਿਟੇਲ ਹੈ ਜਿਹੜੀ ਉਹ ਰੀਡ ਕਰ ਸਕਦੇ ਹੋ ਜੀ। ਮਿਹਰਬਾਨੀ, ਸ਼ੁਕਰੀਆ।